ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਜਸਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ channel Punjabi. ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਵਿੱਚ ਦੋ ਹਜ਼ਾਰ ਛੱਬੀ ਤੋਂ ਵੱਡੇ ਬਦਲਾਵ ਆਉਣ ਜਾ ਰਹੇ ਨੇ। ਖਾਸ ਕਰਕੇ L M I A exempt work permit, P G W P ਨਿਯਮ ਅਤੇ ਅਸਥਾਈ ਵਰਕ ਪਰਮਿਟ ਪਾਲਿਸੀਜ਼ 'ਚ ਨਵੀਆਂ ਤਬਦੀਲੀਆਂ ਦਾ ਐਲਾਨ ਕੀਤਾ ਗਿਆ ਹੈ। ਸਰਕਾਰ ਨੇ ਵਿਦੇਸ਼ੀ ਵਰਕਰਸ ਦੀ ਐਡਮਿਸ਼ਨ ਗਿਣਤੀ ਵਧਾਈ ਹੈ, ਪਰ ਕੁਝ ਸਕੀਮਜ਼ ਨੂੰ ਫ੍ਰੀਜ਼ ਜਾਂ ਖਤਮ ਕਰਨ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ। ਇਸ ਦਾ ਸਿੱਧਾ ਅਸਰ ਪਵੇਗਾ ਇੰਟਰਨੈਸ਼ਨਲ ਸਟੂਡੈਂਟਸ ਤੇ, ਵਰਕ ਪਰਮਿਟ ਹੋਲਡਰਸ ਤੇ, ਪ੍ਰੋਵਿੰਸ਼ੀਅਲ ਨੋਮੀਨੀ ਕੈਂਡੀਡੇਟਸ ਤੇ ਅਤੇ ਯੂਕਰੇਨੀਅਨ ਨਾਲ ਇਰਾਨੀ ਨਾਗਰਿਕਾਂ ਤੇ ਵੀ ਪਵੇਗਾ। ਨਾਲ ਹੀ ਕੈਨੇਡਾ ਦੀ ਪਾਰਲੀਮੈਂਟ ਵਿੱਚ ਇੱਕ ਨਵਾਂ ਇਮੀਗ੍ਰੇਸ਼ਨ ਬਿੱਲ ਸਰਕਾਰ ਨੂੰ ਅਸਾਧਾਰਨ ਅਧਿਕਾਰ ਦੇਣ ਜਾ ਰਿਹਾ ਹੈ। ਆਓ ਜਾਣਦੇ ਹਾਂ ਵੀ ਕੀ ਬਦਲੇਗਾ, ਕਿਸ ਨੂੰ ਫਾਇਦਾ ਹੋਵੇਗਾ ਤੇ ਕਿਸ ਲਈ ਚੁਣੌਤੀਆਂ ਵਧਾਈ ਜਾਣਗੀਆਂ। ਵੀਓ ਕੈਨੇਡਾ ਸਰਕਾਰ ਨੇ ਦੋ ਹਜ਼ਾਰ ਛੱਬੀ ਲਈ L M I A exempt work permit the admission ਗਿਣਤੀ ਵਧਾ ਕੇ ਇੱਕ ਲੱਖ ਸੱਤਰ ਹਜ਼ਾਰ ਕਰ ਦਿੱਤੀ ਹੈ। ਇਹ ਪਿਛਲੇ ਟਾਰਗੇਟ ਤੋਂ ਕਰੀਬ ਬੱਤੀ ਫੀਸਦੀ ਵਾਧਾ ਹੋਇਆ ਹੈ। L M I A exempt work permit ਉਹਨਾਂ ਵਰਕਰਸ ਲਈ ਹੁੰਦੇ ਨੇ ਜੋ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਰਾਹੀਂ ਕੈਨੇਡਾ ਆਉਂਦੇ ਨੇ। ਇਸ ਵਿੱਚ ਵਰਕ ਪਰਮਿਟ ਦੀ ਰਿਨਿਊਅਲ ਗਿਣਤੀ ਸ਼ਾਮਿਲ ਨਹੀਂ ਹੁੰਦੀ, ਸਿਰਫ ਨਵੇਂ ਵਿਦੇਸ਼ੀ ਵਰਕਰਸ ਦੀ ਐਡਮਿਸ਼ਨ ਗਿਣੀ ਜਾਂਦੀ ਹੈ। ਦੂਜੇ ਪਾਸੇ ਦੇਖੀਏ ਤਾਂ L M I A based work permit ਯਾਨੀ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੀ ਗਿਣਤੀ ਘਟਾ ਕੇ ਸੱਠ ਹਜ਼ਾਰ ਕਰ ਦਿੱਤੀ ਗਈ ਹੈ। ਇਸ ਨਾਲ ਉਹ ਕੰਪਨੀਆਂ ਪ੍ਰਭਾਵਿਤ ਹੋਣਗੀਆਂ ਜੋ L M I A ਰਾਹੀਂ ਵਰਕਰਸ ਭਰਤੀ ਕਰਦੇ ਹਨ। ਹੁਣ ਗੱਲ ਕਰੀਏ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯਾਨੀ P G W P ਦੀ। ਸਰਕਾਰ ਨੇ ਦੋ ਹਜ਼ਾਰ ਛੱਬੀ ਲਈ P G W P ਯੋਗ ਸਟੱਡੀ ਪ੍ਰੋਗਰਾਮਸ ਦੀ ਲਿਸਟ ਤੇ ਫ੍ਰੀਜ਼ ਲਾ ਦਿੱਤਾ ਹੈ, ਅਰਥਾਤ ਇਸ ਸਾਲ ਕੋਈ ਨਵਾਂ ਪ੍ਰੋਗਰਾਮ ਨਹੀਂ ਜੋੜਿਆ ਜਾਵੇਗਾ, ਨਾ ਹੀ ਕੋਈ ਹਟਾਇਆ ਜਾਵੇਗਾ। ਜੋ ਸਟੂਡੈਂਟ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਸਟੱਡੀ ਪਰਮਿਟ ਲਈ ਅਪਲਾਈ ਕਰਦੇ ਨੇ, ਉਹਨਾਂ ਲਈ ਜ਼ਰੂਰੀ ਹੈ ਕਿ ਉਹ ਲੇਬਰ ਮਾਰਕੀਟ ਨਾਲ ਜੁੜੇ ਕੋਰਸ 'ਚ ਪੜ੍ਹਨ। ਹਾਲਾਂਕਿ ਬੈਚਲਰ, ਮਾਸਟਰ ਅਤੇ P H D graduate ਇਸ ਨਿਯਮ ਤੋਂ ਬਾਹਰ ਸਨ। ਪ੍ਰੋਵਿੰਸ਼ੀਅਲ ਨੋਮੀਨੀ ਕੈਂਡੀਡੇਟਸ ਲਈ ਵੱਖਰੀ ਵਰਕ ਪਰਮਿਟ ਪਾਲਿਸੀ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਖਤਮ ਹੋ ਚੁੱਕੀ ਹੈ। ਫਿਲਹਾਲ ਤੱਕ ਸਰਕਾਰ ਨੇ ਇਸ ਨੂੰ ਅੱਗੇ ਵਧਾਉਣ ਬਾਰੇ ਕੋਈ ਐਲਾਨ ਨਹੀਂ ਕੀਤਾ। ਇਸ ਨਾਲ ਮੈਨੀਟੋਬਾ ਅਤੇ ਯੂਕੌਨ ਦੇ ਕਈ ਉਮੀਦਵਾਰ ਪ੍ਰਭਾਵਿਤ ਹੋ ਸਕਦੇ ਨੇ। ਯੂਕਰੇਨੀਅਨ ਨਾਗਰਿਕਾਂ ਲਈ ਖਾਸ ਵਰਕ ਪਰਮਿਟ ਸਕੀਮ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਨੂੰ ਖਤਮ ਹੋਣ ਵਾਲੀ ਹੈ। ਜੇ ਇਹ ਪਾਲਿਸੀ ਰੀਨਿਊ ਨਾ ਹੋਈ ਤਾਂ ਮੌਜੂਦਾ ਵਰਕ ਪਰਮਿਟ ਅੱਗੇ ਨਹੀਂ ਵਧ ਸਕਣਗੇ। ਇਸ ਤਰ੍ਹਾਂ ਇਰਾਨੀ ਨਾਗਰਿਕਾਂ ਲਈ ਖਾਸ ਵਰਕ ਪਰਮਿਟ ਸਕੀਮ ਅਠਾਈ ਫਰਵਰੀ ਦੋ ਹਜ਼ਾਰ ਛੱਬੀ ਨੂੰ ਸਮਾਪਤ ਹੋਣੀ ਹੈ। ਸਰਕਾਰ ਨੇ ਹਾਲੇ ਤੱਕ ਵਾਧੇ ਬਾਰੇ ਕੋਈ ਫੈਸਲਾ ਨਹੀਂ ਕੀਤਾ।
ਇਸ ਦੇ ਨਾਲ ਹੀ ਬਿੱਲ ਸੀ ਬਾਰਾਂ ਨਾਮ ਦਾ ਨਵਾਂ ਇਮੀਗ੍ਰੇਸ਼ਨ ਬਿੱਲ ਪਾਰਲੀਮੈਂਟ 'ਚ ਲਗਭਗ ਪਾਸ ਹੋ ਚੁੱਕਾ ਹੈ। ਇਹ ਬਿੱਲ ਸਰਕਾਰ ਨੂੰ ਵਰਕ ਪਰਮਿਟ ਐਪਲੀਕੇਸ਼ਨਸ ਰੋਕਣ, ਰੱਦ ਕਰਨ ਜਾਂ ਸਸਪੈਂਡ ਕਰਨ ਦੇ ਵਾਧੂ ਅਧਿਕਾਰ ਦੇਵੇਗਾ। ਇਸ ਤਰ੍ਹਾਂ ਈਰਾਨੀ ਨਾਗਰਿਕਾਂ ਲਈ ਖਾਸ ਵਰਕ ਪਰਮਿਟ ਸਕੀਮ ਅਠਾਈ ਫਰਵਰੀ ਦੋ ਹਜ਼ਾਰ ਛੱਬੀ ਨੂੰ ਸਮਾਪਤ ਹੋਣੀ ਹੈ। ਸਰਕਾਰ ਨੇ ਹਾਲੇ ਤੱਕ ਵਾਧੇ ਬਾਰੇ ਕੋਈ ਫੈਸਲਾ ਨਹੀਂ ਕੀਤਾ। ਇਸ ਦੇ ਨਾਲ ਹੀ ਬਿੱਲ ਸੀ ਬਾਰਾਂ ਨਾਮ ਦਾ ਨਵਾਂ ਇਮੀਗ੍ਰੇਸ਼ਨ ਬਿੱਲ ਪਾਰਲੀਮੈਂਟ 'ਚ ਲਗਭਗ ਪਾਸ ਹੋ ਚੁੱਕਾ ਹੈ। ਇਹ ਬਿੱਲ ਸਰਕਾਰ ਨੂੰ ਵਰਕ ਪਰਮਿਟ ਐਪਲੀਕੇਸ਼ਨਸ ਰੋਕਣ, ਰੱਦ ਕਰਨ ਜਾਂ ਸਸਪੈਂਡ ਕਰਨ ਦਾ ਵੱਡਾ ਅਧਿਕਾਰ ਦੇਵੇਗਾ। ਇਹ ਅਧਿਕਾਰ ਸਿਰਫ ਪਬਲਿਕ ਸੇਫਟੀ, ਫਰਾਡ ਜਾਂ ਨੈਸ਼ਨਲ ਸਿਕਿਉਰਿਟੀ ਦੇ ਮਾਮਲਿਆਂ 'ਚ ਵਰਤੇ ਜਾਣਗੇ। ਆਖਿਰ ਵਿੱਚ ਖੇਤੀਬਾੜੀ ਅਤੇ ਫਿਸ਼ ਪ੍ਰੋਸੈਸਿੰਗ ਸੈਕਟਰ ਲਈ ਨਵਾਂ ਸਪੈਸ਼ਲ ਵਰਕ ਪਰਮਿਟ ਤਿਆਰ ਕੀਤਾ ਜਾ ਰਿਹਾ ਹੈ। ਹਾਲਾਂਕਿ ਇਸ ਦੀ ਸ਼ੁਰੂਆਤੀ ਤਰੀਕ ਹਲੇ ਤੈਅ ਨਹੀਂ ਹੋਈ। ਕੁੱਲ ਮਿਲਾ ਕੇ ਦੋ ਹਜ਼ਾਰ ਛੱਬੀ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਲਈ ਬਦਲਾਵ ਭਰਿਆ ਸਾਲ ਦੇਖਿਆ ਜਾਵੇਗਾ। ਕੁਝ ਲਈ ਨਵੇਂ ਮੌਕੇ ਤਾਂ ਕੁਝ ਲਈ ਨਵੀਆਂ ਚੁਣੌਤੀਆਂ। ਅਗਲੇ ਦਿਨਾਂ 'ਚ ਸਰਕਾਰ ਦੇ ਅੰਤਿਮ ਫੈਸਲੇ ਹਜ਼ਾਰਾਂ ਵਿਦੇਸ਼ੀ ਸਟੂਡੈਂਟਸ ਅਤੇ ਵਰਕਰਸ ਦਾ ਭਵਿੱਖ ਤੈਅ ਕਰਨਗੇ। ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਵਿੱਚ ਦੋ ਹਜ਼ਾਰ ਛੱਬੀ ਤੋਂ ਵੱਡੇ ਬਦਲਾਵ ਆਉਣ ਜਾ ਰਹੇ ਨੇ। ਖਾਸ ਕਰਕੇ L M I A exempt work permit, P G W P ਨਿਯਮ ਅਤੇ ਅਸਥਾਈ ਵਰਕ ਪਰਮਿਟ ਪਾਲਿਸੀਜ਼ 'ਚ ਨਵੀਆਂ ਤਬਦੀਲੀਆਂ ਦਾ ਐਲਾਨ ਕੀਤਾ ਗਿਆ ਹੈ। ਸਰਕਾਰ ਨੇ ਵਿਦੇਸ਼ੀ ਵਰਕਰਸ ਦੀ ਐਡਮਿਸ਼ਨ ਗਿਣਤੀ ਵਧਾਈ ਹੈ, ਪਰ ਕੁਝ ਸਕੀਮਜ਼ ਨੂੰ ਫ੍ਰੀਜ਼ ਜਾਂ ਖਤਮ ਕਰਨ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ। ਇਸ ਦਾ ਸਿੱਧਾ ਅਸਰ ਪਵੇਗਾ ਇੰਟਰਨੈਸ਼ਨਲ ਸਟੂਡੈਂਟਸ ਤੇ, ਵਰਕ ਪਰਮਿਟ ਹੋਲਡਰਸ ਤੇ, ਪ੍ਰੋਵਿੰਸ਼ੀਅਲ ਨੋਮਿਨੀ ਕੈਂਡੀਡੇਟਸ ਤੇ ਅਤੇ ਯੂਕਰੇਨੀਅਨ ਨਾਲ ਇਰਾਨੀ ਨਾਗਰਿਕਾਂ ਤੇ ਵੀ ਪਵੇਗਾ। ਨਾਲ ਹੀ ਕੈਨੇਡਾ ਦੀ ਪਾਰਲੀਮੈਂਟ ਵਿੱਚ ਇੱਕ ਨਵਾਂ ਇਮੀਗ੍ਰੇਸ਼ਨ ਬਿੱਲ ਸਰਕਾਰ ਨੂੰ ਅਸਾਧਾਰਨ ਅਧਿਕਾਰ ਦੇਣ ਜਾ ਰਿਹਾ ਹੈ। ਆਓ ਜਾਣਦੇ ਹਾਂ ਵੀ ਕੀ ਬਦਲੇਗਾ, ਕਿਸ ਨੂੰ ਫਾਇਦਾ ਹੋਵੇਗਾ ਤੇ ਕਿਸ ਲਈ ਚੁਣੌਤੀਆਂ ਵਧਾਈ ਜਾਣਗੀਆਂ। ਵੀਓ ਕੈਨੇਡਾ ਸਰਕਾਰ ਨੇ ਦੋ ਹਜ਼ਾਰ ਛੱਬੀ ਲਈ L M I A exempt work permit the admission ਗਿਣਤੀ ਵਧਾ ਕੇ ਇੱਕ ਲੱਖ ਸੱਤਰ ਹਜ਼ਾਰ ਕਰ ਦਿੱਤੀ ਹੈ। ਇਹ ਪਿਛਲੇ ਟਾਰਗੇਟ ਤੋਂ ਕਰੀਬ ਬੱਤੀ ਫੀਸਦੀ ਵਾਧਾ ਹੋਇਆ ਹੈ। L M I A exempt work permit ਉਹਨਾਂ ਵਰਕਰਸ ਲਈ ਹੁੰਦੇ ਨੇ ਜੋ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਰਾਹੀਂ ਕੈਨੇਡਾ ਆਉਂਦੇ ਨੇ। ਇਸ ਵਿੱਚ ਵਰਕ ਪਰਮਿਟ ਦੀ ਰਿਨਿਊਅਲ ਗਿਣਤੀ ਸ਼ਾਮਿਲ ਨਹੀਂ ਹੁੰਦੀ, ਸਿਰਫ ਨਵੇਂ ਵਿਦੇਸ਼ੀ ਵਰਕਰਸ ਦੀ ਐਡਮਿਸ਼ਨ ਗਿਣੀ ਜਾਂਦੀ ਹੈ। ਦੂਜੇ ਪਾਸੇ ਦੇਖੀਏ ਤਾਂ L M I A based work permit ਯਾਨੀ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੀ ਗਿਣਤੀ ਘਟਾ ਕੇ ਸੱਠ ਹਜ਼ਾਰ ਕਰ ਦਿੱਤੀ ਗਈ ਹੈ। ਇਸ ਨਾਲ ਉਹ ਕੰਪਨੀਆਂ ਪ੍ਰਭਾਵਿਤ ਹੋਣਗੀਆਂ ਜੋ L M I A ਰਾਹੀਂ ਵਰਕਰਸ ਭਰਤੀ ਕਰਦੇ ਹਨ।
ਹੁਣ ਗੱਲ ਕਰੀਏ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯਾਨੀ P G W P ਦੀ। ਸਰਕਾਰ ਨੇ ਦੋ ਹਜ਼ਾਰ ਛੱਬੀ ਲਈ P G W P ਯੋਗ ਸਟੱਡੀ ਪ੍ਰੋਗਰਾਮਸ ਦੀ ਲਿਸਟ ਤੇ ਫਰੀਜ਼ ਲਾ ਦਿੱਤਾ ਹੈ, ਅਰਥਾਤ ਇਸ ਸਾਲ ਕੋਈ ਨਵਾਂ ਪ੍ਰੋਗਰਾਮ ਨਹੀਂ ਜੋੜਿਆ ਜਾਵੇਗਾ, ਨਾ ਹੀ ਕੋਈ ਹਟਾਇਆ ਜਾਵੇਗਾ। ਜੋ ਸਟੂਡੈਂਟ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਸਟੱਡੀ ਪਰਮਿਟ ਲਈ ਅਪਲਾਈ ਕਰਦੇ ਨੇ, ਉਹਨਾਂ ਲਈ ਜ਼ਰੂਰੀ ਹੈ ਕਿ ਉਹ ਲੇਬਰ ਮਾਰਕੀਟ ਨਾਲ ਜੁੜੇ ਕੋਰਸ 'ਚ ਪੜ੍ਹਨ। ਹਾਲਾਂਕਿ ਬੈਚਲਰ, ਮਾਸਟਰ ਅਤੇ P H D graduate ਇਸ ਨਿਯਮ ਤੋਂ ਬਾਹਰ ਸਨ। ਪ੍ਰੋਵਿੰਸ਼ੀਅਲ ਨੋਮੀਨੀ ਕੈਂਡੀਡੇਟਸ ਲਈ ਵੱਖਰੀ ਵਰਕ ਪਰਮਿਟ ਪਾਲਿਸੀ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਖਤਮ ਹੋ ਚੁੱਕੀ ਹੈ। ਫਿਲਹਾਲ ਤੱਕ ਸਰਕਾਰ ਨੇ ਇਸ ਨੂੰ ਅੱਗੇ ਵਧਾਉਣ ਬਾਰੇ ਕੋਈ ਐਲਾਨ ਨਹੀਂ ਕੀਤਾ। ਇਸ ਨਾਲ ਮੈਨੀਟੋਬਾ ਅਤੇ ਯੂਕੌਨ ਦੇ ਕਈ ਉਮੀਦਵਾਰ ਪ੍ਰਭਾਵਿਤ ਹੋ ਸਕਦੇ ਨੇ। ਯੂਕਰੇਨੀਅਨ ਨਾਗਰਿਕਾਂ ਲਈ ਖਾਸ ਵਰਕ ਪਰਮਿਟ ਸਕੀਮ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਨੂੰ ਖਤਮ ਹੋਣ ਵਾਲੀ ਹੈ। ਜੇ ਇਹ ਪਾਲਿਸੀ ਰੀਨਿਊ ਨਾ ਹੋਈ ਤਾਂ ਮੌਜੂਦਾ ਵਰਕ ਪਰਮਿਟ ਅੱਗੇ ਨਹੀਂ ਵਧ ਸਕਣਗੇ। ਇਸ ਤਰ੍ਹਾਂ ਇਰਾਨੀ ਨਾਗਰਿਕਾਂ ਲਈ ਖਾਸ ਵਰਕ ਪਰਮਿਟ ਸਕੀਮ ਅਠਾਈ ਫਰਵਰੀ ਦੋ ਹਜ਼ਾਰ ਛੱਬੀ ਨੂੰ ਸਮਾਪਤ ਹੋਣੀ ਹੈ। ਸਰਕਾਰ ਨੇ ਹਾਲੇ ਤੱਕ ਵਾਧੇ ਬਾਰੇ ਕੋਈ ਫੈਸਲਾ ਨਹੀਂ ਕੀਤਾ। ਇਸ ਦੇ ਨਾਲ ਹੀ ਬਿੱਲ ਸੀ ਬਾਰਾਂ ਨਾਮ ਦਾ ਨਵਾਂ ਇਮੀਗ੍ਰੇਸ਼ਨ ਬਿੱਲ ਪਾਰਲੀਮੈਂਟ 'ਚ ਲਗਭਗ ਪਾਸ ਹੋ ਚੁੱਕਾ ਹੈ। ਇਹ ਬਿੱਲ ਸਰਕਾਰ ਨੂੰ ਵਰਕ ਪਰਮਿਟ ਐਪਲੀਕੇਸ਼ਨਸ ਰੋਕਣ, ਰੱਦ ਕਰਨ ਜਾਂ ਸਸਪੈਂਡ ਕਰਨ ਦੇ ਵਾਧੇ ਅਧਿਕਾਰ ਦੇਵੇਗਾ। ਇਸ ਤਰ੍ਹਾਂ ਇਰਾਨੀ ਨਾਗਰਿਕਾਂ ਲਈ ਖਾਸ ਵਰਕ ਪਰਮਿਟ ਸਕੀਮ ਅਠਾਈ ਫਰਵਰੀ ਦੋ ਹਜ਼ਾਰ ਛੱਬੀ ਨੂੰ ਸਮਾਪਤ ਹੋਣੀ ਹੈ। ਸਰਕਾਰ ਨੇ ਹਾਲੇ ਤੱਕ ਵਾਧੇ ਬਾਰੇ ਕੋਈ ਫੈਸਲਾ ਨਹੀਂ ਕੀਤਾ। ਇਸ ਦੇ ਨਾਲ ਹੀ ਬਿੱਲ ਸੀ ਬਾਰਾਂ ਨਾਮ ਦਾ ਨਵਾਂ ਇਮੀਗ੍ਰੇਸ਼ਨ ਬਿੱਲ ਪਾਰਲੀਮੈਂਟ 'ਚ ਲਗਭਗ ਪਾਸ ਹੋ ਚੁੱਕਾ ਹੈ। ਇਹ ਬਿੱਲ ਸਰਕਾਰ ਨੂੰ ਵਰਕ ਪਰਮਿਟ ਐਪਲੀਕੇਸ਼ਨਸ ਰੋਕਣ, ਰੱਦ ਕਰਨ ਜਾਂ ਸਸਪੈਂਡ ਕਰਨ ਦਾ ਵੱਡਾ ਅਧਿਕਾਰ ਦੇਵੇਗਾ। ਇਹ ਅਧਿਕਾਰ ਸਿਰਫ ਪਬਲਿਕ ਸੇਫਟੀ, ਫਰਾਡ ਜਾਂ ਨੈਸ਼ਨਲ ਸਿਕਿਉਰਿਟੀ ਦੇ ਮਾਮਲਿਆਂ 'ਚ ਵਰਤੇ ਜਾਣਗੇ। ਆਖਿਰ ਵਿੱਚ ਖੇਤੀਬਾੜੀ ਅਤੇ ਫਿਸ਼ ਪ੍ਰੋਸੈਸਿੰਗ ਸੈਕਟਰ ਲਈ ਨਵਾਂ ਸਪੈਸ਼ਲ ਵਰਕ ਪਰਮਿਟ ਤਿਆਰ ਕੀਤਾ ਜਾ ਰਿਹਾ ਹੈ। ਹਾਲਾਂਕਿ ਇਸ ਦੀ ਸ਼ੁਰੂਆਤੀ ਤਰੀਕ ਹਲੇ ਤੈਅ ਨਹੀਂ ਹੋਈ। ਕੁੱਲ ਮਿਲਾ ਕੇ ਦੋ ਹਜ਼ਾਰ ਛੱਬੀ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਲਈ ਬਦਲਾਵ ਭਰਿਆ ਸਾਲ ਦੇਖਿਆ ਜਾਵੇਗਾ। ਕੁਝ ਲਈ ਨਵੇਂ ਮੌਕੇ ਤਾਂ ਕੁਝ ਲਈ ਨਵੀਆਂ ਚੁਣੌਤੀਆਂ। ਅਗਲੇ ਦਿਨਾਂ 'ਚ ਸਰਕਾਰ ਦੇ ਅੰਤਿਮ ਫੈਸਲੇ ਹਜ਼ਾਰਾਂ ਵਿਦੇਸ਼ੀ ਸਟੂਡੈਂਟਸ ਅਤੇ ਵਰਕਰਸ ਦਾ ਭਵਿੱਖ ਤੈਅ ਕਰਨਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।